ਬਾਈ ਜੀ, ਆ ਜਾਓ ਸਾਰੇ ਜਾਣੇ, ਜੁੜ ਜਾਓ। ਅੱਜ ਆਪਾਂ ਸ਼ੁਰੂ ਕਰਨ ਲੱਗੇ ਆਂ ਲਾਈਵ ਕਰਕੇ ਇੱਧਰਲਿਆਂ ਪਿੰਡਾਂ ਨੂੰ, ਸਾਰਿਆਂ ਨੂੰ, ਜਿਹੜੇ ਲੱਧੂ ਵਾਲੇ ਤੋਂ ਐ ਥੱਲੇ ਨੂੰ ਚੱਕ ਪੱਖੀ ਫਾਜ਼ਿਲਕਾ ਤੱਕ ਪਿੰਡ ਜਾਂਦੇ ਆ। ਬਾਈ ਜੀ, ਨਹਿਰ 'ਚ ਪਾਣੀ ਆ ਗਿਆ ਤੇ ਜਿਹੜੇ ਭਰਾਵਾਂ ਨੇ ਕੋਰ ਭਿਉਣੀ ਐ, ਉਹ ਆਪਦਾ ਰੇਹ ਤੇ ਸਪਰੇਅ ਕਰ ਛੱਡੋ। ਮੈਂ ਲੱਧੂਵਾਲ ਦੇ ਪੁਲਾਂ ਤੋਂ ਨਹਿਰ ਦੇ ਨਾਲ ਨਾਲ ਆਈ ਜਾਂਦਾ ਇੱਧਰ ਥੱਲੇ ਚੱਕ ਪੱਖੀ ਵਾਲੇ ਪਾਸੇ ਨੂੰ। ਤੇ ਬਾਈ ਜੀ, ਨਹਿਰ ਦੇ ਵਿੱਚ ਇੱਥੇ 2-2 ਫੁੱਟ ਪਾਣੀ ਆ ਗਿਆ। ਤੇ ਸਿਆਣੇ ਆਂਹਦੇ ਹੁੰਦੇ ਆ ਨਾ ਵੀ ਜੇ ਪਹਿਲਾ ਪਾਣੀ ਨਹਿਰ ਦਾ ਲੱਗ ਜੇ ਤੇ ਕਣਕ 5-7 ਮਣ ਝਾੜ ਵੱਧ ਦਿੰਦੀ ਐ। ਤੇ ਇਸ ਕਰਕੇ ਐਰਕੀ ਝੋਨੇ ਦਾ ਕਿਸਾਨਾਂ ਦਾ ਬਹੁਤ ਬੁਰਾ ਹਾਲ ਰਿਹਾ। ਤੇ ਕਿਸਾਨ ਵੀਰੋ, ਆਪੋ ਆਪਦੇ ਖਾਲੇ ਕੱਢ ਲਓ, ਸਾਰਾ ਕੰਮ ਰੈਡੀ ਰੱਖੋ। ਕੱਲ੍ਹ ਸ਼ਾਮ ਤੱਕ ਨਹਿਰ 'ਚ ਪਾਣੀ ਫੁੱਲ ਆ ਜਾਊਗਾ, ਹਰੇਕ ਸੂਏ 'ਚ ਪੈਣ ਲੱਗ ਜਾਊਗਾ, ਹਰੇਕ ਖਲ 'ਚ ਪੈਣ ਲੱਗ ਜਾਊਗਾ। ਆ ਵੀ ਇੱਥੇ ਵੀ ਮੈਂ ਛੀਂਬੇ ਵਾਲੇ ਦੇ ਨੇੜੇ ਆ ਗਿਆ, ਇੱਥੇ ਵੀ ਪਾਣੀ ਫੁੱਟ ਵਾਂਗੂ, ਫੁੱਟ ਫੁੱਟ ਵਾਂਗੂ ਤੁਰਿਆ ਆਉਂਦਾ ਨਹਿਰ 'ਚ। ਤੇ ਆਹ ਸੁਬਹ ਸੁਬਹ ਦਾ ਟਾਈਮ ਹੈ, ਦੇਖੋ ਕਿੱਡਾ ਵਧੀਆ ਮਾਹੌਲ ਆ ਬਾਈ ਜੀ। ਇੱਧਰਲੇ ਪਾਸੇ ਨਹਿਰ, ਇੱਧਰ ਸੜਕ ਤੇ ਨਾਲ ਵਾਹਣ, ਉਹ ਨਾਲ ਗੰਗ ਕਰਨਾਲ ਨਹਿਰ ਚੱਲੀ ਆ ਜਿਹੜੀ ਰਾਜਸਥਾਨ ਨੂੰ ਜਾਂਦੀ ਹੈ ਬਾਈ ਜੀ। ਦੇਖੋ ਕਿੱਡਾ ਵਧੀਆ ਮਾਹੌਲ, ਸੁਬਹ ਸੁਬਹ ਦਾ ਟਾਈਮ ਹੈ। ਟਾਈਮ ਤਾਂ ਖੈਰ 10:30 ਵੱਜ ਗਏ ਆ, ਪਰ ਉੱਦਾਂ ਹੀ ਲੱਗਦਾ ਜਿਵੇਂ ਅਜੇ, ਕਿਉਂਕਿ ਸਿਆਲ ਚੱਲ ਪਿਆ ਨਾ, ਹੁਣ ਟਾਈਮ ਜਿਹਾ ਮਹਿਸੂਸ ਨਹੀਂ ਹੁੰਦਾ ਗਾ। ਤੇ ਬਾਈ ਜੀ, ਮੈਂ ਨਾ ਸਿਰਾ ਹੀ ਹੋਇਆ ਪਿਆ, ਲੋਕ ਆਪਦੇ ਕੰਮ ਕਾਰ ਲੱਗੇ ਆ। ਆਹ ਬਾਈ ਕੋਈ ਇੱਥੇ ਟਿੱਬਾ ਚੱਕੀ ਜਾਂਦੇ ਆ, ਓਏ ਮਸ਼ੀਨ ਚੱਲੀ ਜਾਂਦੀ JCB। ਆਪਣੇ ਕੋਲ ਵੀ ਹੈਗੀ JCB machine, ਆਪਣੀ ਵੀ ਟਿੱਬੇ ਤੇ ਚੱਲੀ ਜਾਂਦੀ ਹੈ। ਜੇ ਲਾਈਵ ਉੱਥੋਂ ਤੱਕ ਚਲਾਇਆ ਤਾਂ ਉਹ ਵੀ ਤੁਹਾਨੂੰ ਜ਼ਰੂਰ ਵਿਖਾਵਾਂਗੇ। ਆਹ ਦੇਖੋ ਬਾਈ ਜੀ ਹੋਰਾਂ ਦੀ ਮਸ਼ੀਨ, ਇੱਕ ਤਾਂ ਸ਼ੀਸ਼ੇ ਜਿਹੇ ਸਾਫ਼ ਕਰਨ ਵਾਲੇ ਹੋਏ ਪਏ ਆ। ਆਹ ਟਰੈਕਟਰ ਖੜਾ। ਇਹ ਬਾਈ ਹੋਰੀਂ ਤਾਂ ਕੋਰ ਭਿਉਈ ਵੀ ਬੈਠੇ ਆ, ਪਰ ਇਹਨਾਂ ਤੇ ਪਾਣੀ ਖੈਰ ਇੱਥੇ ਸ਼ਹਿਦ ਵਰਗੇ ਆ ਦੋਵਾਂ ਨਹਿਰਾਂ ਦੇ ਸੰਨ੍ਹ ਦੇ ਵਿੱਚ ਬਾਈ ਜੀ। ਪਾਣੀ ਬਹੁਤ ਵਧੀਆ ਇੱਥੇ। ਤੇ ਬਾਕੀ ਸਾਡੇ ਉੱਧਰ ਥੋੜ੍ਹੇ ਜਿਹੇ ਪਾਣੀ ਨਰਮ ਆ ਜਾਂਦੇ ਆ। ਸਾਨੂੰ ਤਾਂ ਨਹਿਰ ਦੇ ਪਾਣੀ ਦਾ ਬਹੁਤ ਜ਼ਿਆਦਾ ਚਾਅ, ਜਿਵੇਂ ਬੰਦਾ ਨਹੀਂ ਹੁੰਦਾ ਵਿਆਹ ਦਾ ਚਾਅ, ਉਵੇਂ ਨਹਿਰ ਦੇ ਪਾਣੀ ਦਾ ਚਾਅ ਵੀ ਸ਼ਾਇਦ ਨਹਿਰ ਦਾ ਪਾਣੀ ਪਹਿਲਾਂ ਕਣਕ ਨੂੰ ਲੱਗ ਜੇ ਤੇ ਕਣਕ ਐਂ ਸਿਰਾ ਨਿਕਲਦੀ ਹੈ ਬਾਈ ਜੀ, ਕਿਉਂਕਿ ਨਹਿਰ ਦਾ ਪਾਣੀ ਭਾਰਾ ਬਹੁਤ ਹੁੰਦਾ। ਤੇ ਬਾਕੀ ਬਾਈ ਸਿਰਾ ਗੱਲਬਾਤ ਆ। ਆ ਜਾਓ ਬਾਈ ਜੀ, ਲਾਈਵ ਆਪਾਂ ਬਹੁਤ ਚਿਰ ਬਾਅਦ ਆਏ ਅੱਜ, ਇਸ ਕਰਕੇ ਆਪਣੇ ਨੂੰ ਜ਼ਿਆਦਾ ਗੱਲਬਾਤ ਵੀ ਨਹੀਂ ਕਰਨੀ ਆਉਂਦੀ ਗੀ। ਤੇ ਆਹ ਪਿੰਡ ਆ ਗਿਆ ਛੀਂਬੇ ਵਾਲਾ। ਆ ਇੱਥੋਂ ਜਿਹੜੀ ਇੱਕ ਨਾਲੀ ਆ, ਇੱਥੋਂ ਸਪਲਾਈ ਦਿੱਤੀ ਵੀ ਹੈ ਨਹਿਰ ਚੋਂ। ਬਾਈ ਚਾਂਸ ਨਹਿਰ ਚੋਂ ਜਾਂ ਕੋਈ ਕੰਮ ਕਰਨਾ ਪੈਂਦਾ ਜਾਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਤੇ ਇੱਥੋਂ ਆਹ ਫੱਟਿਆਂ ਰਾਹੀਂ ਸਾਰਾ ਨਾਲੀ 'ਚ ਪਾਣੀ ਪੈ ਜਾਂਦਾ ਜੀ। ਆਹ ਦੇਖੋ, ਇਹ ਨਾਲੀ ਵੀ ਸਾਡੇ ਪਿੰਡ ਵਿੱਚ ਦੀ ਲੰਘਦੀ ਹੈ।
ਆ ਉੱਥੋਂ ਥੱਲੋਂ ਸੈਫਲ ਬਣਿਆ ਹੋਇਆ, ਥੱਲੋਂ ਸੈਫਲ ਚੋਂ ਉਹ ਗਾਂਹ ਫੇਰ ਆ ਗਈ ਅੱਗੇ। ਸ਼ੀਸ਼ਾ ਡਾਊਨ ਕਰਕੇ, ਇੱਕ ਤਾਂ ਸ਼ੀਸ਼ੇ ਬੜੇ ਲਿਬੜੇ ਪਏ ਕਾਰ ਦੇ। ਆ ਵੇ, ਆ ਗਈ ਇੱਧਰੋਂ, ਆ ਥੱਲੋਂ ਦੀ ਸੈਫਲ ਬਣ ਕੇ ਆ ਟੱਪ ਗਈ, ਉਹ ਗਈ ਸਿਰੇ ਦੀ। ਇਹ ਘੋਖ ਕੇ ਉੱਤੋਂ ਦੀ, ਇਹ ਸਾਡੇ ਪਿੰਡ ਦੇ ਨਾਲ ਦੀ ਹੋ ਕੇ ਲੰਘਣੀ ਹੈ, ਕਿਉਂਕਿ ਸਿਸਟਮ ਸਾਰਾ ਪਾਣੀ ਦਾ ਨਿਕਾਸ, ਇਹ ਚੰਦ ਭਾਨ ਡਰੇਨ ਵੱਜਦੀ ਜਿਹੜੀ, ਉਦੋਂ ਉਸ ਏਰੀਏ ਦੇ ਵਿੱਚ ਸੇਮ ਬਹੁਤ ਜ਼ਿਆਦੇ ਸੀਗੇ ਤੇ ਇਹ ਚੰਦ ਭਾਨ ਤੋਂ ਸ਼ੁਰੂ ਹੋਈ ਆ, ਪਰ ਹੁਣ ਉੱਥੇ ਤਾਂ ਸੇਮ ਸੂਮ ਦਾ ਨਾਮ ਨਿਸ਼ਾਨ ਹੀ ਹੈ ਨੀ ਗਾ, ਸਾਰੀ ਸੇਮ ਸੂਮ ਚੱਕੀ ਗਈ ਆ। ਪਾਣੀ ਦਾ ਪੂਰਾ ਉੱਥੇ ਹੁਣ ਤਾਂ ਲੋੜ ਆ ਉਹਨਾਂ ਨੂੰ, ਵਾਫਰ ਹੈ ਹੀ ਨੀ ਗਾ। ਤੇ ਬਾਕੀ ਇਹ ਡਰੇਨ ਇੱਧਰ ਸਾਡੇ ਬੜੇ ਕੰਮ ਆਉਂਦੀ ਆ, ਜਦੋਂ ਮੀਂਹਾਂ ਦਾ ਪਾਣੀ ਵਾਫਰ ਆ ਜੇ, ਮਨ ਜਿੰਨਾ ਮਰਜ਼ੀ ਇਹਦੇ 'ਚ ਧੱਕ ਦੋ, ਕੋਈ ਸਾਡੇ ਏਰੀਏ ਨੂੰ ਕੋਈ ਡੋਬਾ ਨਹੀਂ, ਨਾ ਕੋਈ ਇੱਥੇ ਸੋਕਾ। ਜਦੋਂ ਲੋੜ ਹੈ ਚੋਂ ਕੱਢ ਲਓ, ਜਦੋਂ ਲੋੜ ਹੈ ਇਹਦੇ 'ਚ ਸੱਟ ਦੋ। ਸਿਰਾ ਗੱਲਬਾਤ ਆ। ਤੇ ਬਾਈ ਬਾਕੀ ਆਪਾਂ ਪਿੰਡ ਕ੍ਰਾਸ ਹੋ ਗਏ ਆਂ ਛੀਂਬੇ ਵਾਲਾ, ਤੇ ਅਗਲਾ ਪਿੰਡ ਆ ਰੱਤਾ ਥੇੜ, ਫੇਰ ਪਿੰਡ ਆਊ ਤੰਬੂ ਵਾਲਾ, ਤੇ ਅਗਲਾ ਪਿੰਡ ਆ ਮੇਰਾ ਤਾਰੇ ਵਾਲਾ। ਤੇ ਬਾਈ ਜੀ ਆਹ ਵੇਖ ਲਓ ਇੱਥੇ ਵੀ, ਪਰ ਇੱਥੇ ਮਹਿਸੂਸ ਹੋਈ ਜਾਂਦਾ ਵੀ ਪਾਣੀ ਹੈਗਾ, ਪਰ ਤੁਰਦਾ ਨਹੀਂ ਪਿਆ, ਕਿਉਂਕਿ ਇੰਨਾ ਕੁ ਨਹਿਰ 'ਚ ਪਾਣੀ ਤਾਂ ਖੜਾ ਵੀ ਰਹਿੰਦਾ ਅਕਸਰ। ਨਹਿਰ ਆ ਬਾਈ, ਆ ਵੇ 3 ਕਿਲੋਮੀਟਰ ਹੈਗਾ ਰੱਤਾ ਥੇੜ। ਆ ਪ੍ਰਵਾਸੀ ਵੀਰ ਆਪਦਾ ਕੰਮਕਾਰ, ਇੱਥੇ ਬੈਠੇ ਵੀ ਬਹੁਤ ਆ ਇਹ ਲੋਕ, ਮਿਹਨਤ ਕਰਨ ਆਏ ਵੀ ਵਿਚਾਰੇ, ਪਰ ਕਈ ਵਿੱਚੇ ਖਰਾਬ ਵੀ ਕਰਦੇ ਆ। ਚਲੋ ਚੰਗੇ ਮਾੜੇ ਬੰਦੇ ਸਾਰੇ ਹੁੰਦੇ ਆ, ਆਪਣੇ 'ਚ ਵੀ ਹੈਗੇ ਆ। ਤੇ ਬਾਈ ਜੀ ਵੀਡੀਓ ਨੂੰ ਯਾਰ ਕਰਿਆ ਕਰੋ ਸ਼ੇਅਰ ਵੱਧ ਤੋਂ ਵੱਧ, ਲਾਈਕ, ਕਮੈਂਟ, ਸਪੋਰਟ ਕਰਿਆ ਕਰੋ ਯਾਰ। ਆਪਾਂ ਆਹ ਖੇਤੀਬਾੜੀ ਦੇ ਸੰਦਾਂ ਦੀ, ਟਰੈਕਟਰਾਂ ਦੇ, ਮਸ਼ੀਨਾਂ ਦੀ ਸਾਰੀ ਵੀਡੀਓ ਪਾਉਣੇ ਆ, ਵੱਧ ਤੋਂ ਵੱਧ ਕਰਿਆ ਕਰੋ ਸਪੋਰਟ। ਆਹ ਅੱਗੋਂ ਮੋਟਰਸਾਈਕਲ ਆਈ ਜਾਂਦੇ ਆ, ਇਹ ਵੀ ਆਪਦਾ ਕੰਮ ਚੱਲੇ ਆ। ਆ ਕੋਈ ਭੈਣ ਆਪਦਾ ਕੰਮ ਚੱਲੀ ਲਾ, ਵੇਖ ਲਾ ਉੱਤੇ ਸੜਕ ਦੇ ਉੱਤੇ ਯਾਰ ਗਾਂ ਮਰੀ ਪਈ ਆ ਤੇ ਕੋਈ ਚੱਕਦਾ ਨਹੀਂ ਪਿਆ। ਛੀਂਬੇ ਵਾਲੇ ਪਿੰਡ ਦੇ ਕੋਲ ਦੀ ਹੈ। ਜੇ ਕੋਈ ਭਰਾ ਵੀਡੀਓ ਵੇਖਦਾ ਤਾਂ ਯਾਰ ਇਹਨੂੰ ਜ਼ਰੂਰ ਪਾਸੇ ਆਸੇ ਕਰੋ। ਇੱਥੇ ਮੋਟਰਸਾਈਕਲਾਂ ਤੇ ਹਰੇਕ ਨੇ ਲੰਘਣਾ ਹੈ, ਖਾਸ ਕਰਕੇ ਐਕਟਿਵਾ ਤੇ ਆਪਣੀਆਂ ਧੀਆਂ ਭੈਣਾਂ ਟੱਪਦੀਆਂ ਹੈ। ਤੇ ਇੱਥੇ ਜਦੋਂ ਕਤੀੜ ਆਉਣਗੇ ਤੇ ਫਿਰ ਉਹਨਾਂ ਨੂੰ ਵੀ ਪਿਆ ਕਰਨਗੇ, ਕਿਉਂਕਿ ਵੱਡੀ ਗਾਂ ਇਹ ਇੱਕ ਅੱਧੇ ਦਿਨ 'ਚ ਤੇ ਇਹਨਾਂ ਤੋਂ ਖਾਧੀ ਨਹੀਂ ਜਾਣੀ ਗੀ। ਇਸ ਕਰਕੇ ਬਾਈ ਯਾਰ ਇਹਨੂੰ ਜ਼ਰੂਰ ਚੱਕ ਕੇ ਅੱਡਾ ਰੂੜੀ 'ਚ ਸਿੱਟੋ ਜਾਂ ਨੱਪੋ ਨੁੱਪੋ। ਆਵੇ ਇੱਕ ਮਸ਼ੀਨ ਆਹ ਲੱਗੀ ਖੜੀ, ਇਹ ਵੀ ਸਾਡੇ ਪਿੰਡ ਦੀ ਹੈ ਮਸ਼ੀਨ, ਚਰਨਜੀਤ ਦੀ। ਆਹ ਟਰੈਕਟਰ ਖੜੇ, ਇੱਕ ਉਹ ਟਰੈਕਟਰ ਹੋਰ ਆ ਗਿਆ। ਸਿਰਾ ਗੱਲਬਾਤ ਹੈ, ਮਿੱਟੀ ਦਾ ਪੂਰਾ ਚੱਲੀ ਜਾਂਦਾ ਕੰਮ ਹੈ, ਸਿਰਾ ਹੋਇਆ ਪਿਆ ਕੰਮ ਸਿਰਾ, ਕੋਈ ਚੱਕਰ ਹੀ ਨਹੀਂ। ਮੈਂ ਨਾ ਇੱਕ ਮਸ਼ੀਨ ਉੱਥੇ ਮਿਲੀ ਸੀ, ਇੱਕ ਆਹ, ਇੱਕ ਆਪਣੀ ਚੱਲੀ ਜਾਂਦੀ ਹੈ।
کم ویسے اگے اگوں مٹی دا رہ وی نہیں گیا ہیگا۔ جیویں ساڈے تاں بائی ایتھے پہلاں بہت زیادہ ٹبے ہوندے سیگے۔ پہلاں اسیں جھریاں نال چکدے ہوندے سیگے، جھریاں لاؤندے ہوندے سیگے۔ پہلاں مڈھ توں اسیں شروعات کیتا سیگا گاڈراں جوڑ کے۔ فیر ہੌلی ہੌلی جیویں کیویں دیکھیا وی لوک گاڈراں دے وچ اینگلاں ویلڈ کرا کے، 16-16 فٹیاں گاڈراں چ دو دو گاڈراں ਜੋੜ ਕੇ اوہناں چ اینگلاں ਵੈਲਡ ਕਰਾ ਕੇ تے فیر اوداں کرن لگ گئے۔ فیر ਹੌਲੀ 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 ਜਿਵੇਂ ਜਿਵੇਂ کم ਮਹਾਰਾਜ ਨੇ ਕਿਰਪਾ ਕੀਤੀ, ਫਿਰ ਹੌਲੀ ਹੌਲੀ ਮਸ਼ੀਨ ਲਈ। 2009-10 ਚ ਲਈ ਸੀ, 2009 ਕਿ 10 ਚ। ਫਿਰ ਬਾਈ ਜੀ ਮਸ਼ੀਨ ਆ ਬਹੁਤ ਟਿੱਬਾ ਚੱਕਿਆ ਇੱਥੋਂ, ਹੈ ਨਾ। ਨਹਿਰ ਜੀ ਤੇ ਨਾ ਐਵੇਂ ਫ੍ਰੀ। ਹੁਣ ਤਾਂ ਨਾ ਵਾਹਣ ਵਾਲੇ ਇਕੱਲੀ ਭਰਾਈ ਦਿੰਦੇ, ਉਦੋਂ ਤਾਂ ਨਾ ਸਾਰੀ ਭਰਾਈ ਸਟਾਈ ਸਾਰੀ ਟਿੱਬੇ 'ਚੋਂ ਮਿਲਦੀ ਸੀਗੀ ਤੇ ਨਹਿਰਾਂ ਤੇ ਨਾਲੀਆਂ ਤੇ ਫ੍ਰੀ ਠੋਕੀ ਜਾਈਦਾ ਸੀਗਾ। ਆਹ ਰੱਤੇ ਥੇੜ ਤੱਕ, ਕਾਨੇ ਵਾਲਾ, ਤੰਬੂ ਵਾਲਾ, ਮੈਂ ਨਾ ਇੱਥੋਂ ਕਿਤੇ ਰੁਪਈਆ ਲਿਆ ਹੀ ਨਹੀਂ ਸੀ ਉਦੋਂ ਕਿਤੇ ਮਿੱਟੀ ਦਾ। ਇੰਨਾ ਉਦੋਂ ਟਿੱਬਾ ਵਾਹਦ ਸੀਗਾ। ਹੁਣ ਤਾਂ ਦੇਖ ਲਓ ਕਿਤੋਂ ਦੂਰ ਦੂਰ ਤੱਕ ਕੋਈ, ਸਾਡੇ ਬਸ ਦੋ ਤਿੰਨ ਟਿੱਬੇ ਰਹਿ ਗਏ ਪਿੰਡ ਦੇ ਵਿੱਚ। ਇੱਕ ਮੈਂ ਚੱਕੀ ਜਾਂਦਾ ਵਾਹਵਾ ਵੱਡਾ ਇਹ ਵੀ, ਤੇ ਇੱਕ ਟਿੱਬਾ ਪਰੇ ਦੋ ਪਾਲੀ ਵਾਲੇ ਰਾਹ ਤੇ ਰਹਿ ਗਏ ਆ। ਤੇ ਬਸ ਬਾਕੀ ਤਾਂ ਸਿਰਾ ਗੱਲਬਾਤ ਆ। ਤੇ ਪੂਰਾ ਲੋਕਾਂ ਨੇ ਵਾਹਣ ਵੂਹਣ ਚੁਕਾ ਕੇ, ਹੈ ਨਾ, ਪੱਕੀਆਂ ਮਿੱਟੀਆਂ ਪਵਾ ਕੇ ਤੇ ਝੋਨਾ ਬਾਈ ਸਿਰਾ ਹੁੰਦਾ। ਮੁੱਛਲ ਬੀਜ, ਬਾਸਪਤੀ ਬੀਜ ਜਾਂ ਦੂਜਾ ਬੀਜ, ਇੱਕ ਆਉਂਦਾ ਫੂਸਾ ਜਾਂ ਉਹ ਬੀਜ, ਕੋਈ ਬੀਜ ਯਾਰ, ਕਿਸੇ ਤਰ੍ਹਾਂ ਦੀ ਕੋਈ ਫਸਲ ਮਰਜ਼ੀ ਬੀਜ, ਵਾਹਣ ਸਾਡੇ ਬੜੇ ਵਧੀਆ। ਪਾਣੀ ਥੋੜ੍ਹਾ ਜਿਹਾ ਪਰੇ ਜਾ ਕੇ ਹੈਗਾ, ਆਹ ਏਰੀਏ ਤਾਂ ਪਾਣੀ ਸ਼ਾਇਦ ਵਰਗਾ, ਪਰੇ ਜਾ ਕੇ ਥੋੜ੍ਹਾ ਜਿਹਾ ਹੈਗਾ। ਲਓ ਜੀ, ਆਹ ਹੁਣ ਪਿੰਡ ਆਪਾਂ ਨਹਿਰ ਤੋਂ ਥੱਲੇ ਲਹਿ ਗਏ ਸੀਗੇ, ਗੱਲਾਂ 'ਚ ਰਹਿ ਗਏ, ਰੱਤੇ ਥੇੜ ਵਾਲੀ ਨਹਿਰ ਤੋਂ ਥੱਲੇ ਲਹਿ ਕੇ ਤੇ ਤੰਬੂ ਵਾਲੇ 'ਚ ਐਂਟਰ ਹੋਣ ਲੱਗੇ ਆਂ ਆਪਾਂ ਹੁਣ, ਤੰਬੂ ਵਾਲਾ ਪਿੰਡ। ਬਸ ਆ ਸ਼ੁਰੂ ਹੋ ਗਈਆਂ ਢਾਣੀਆਂ ਇੱਥੋਂ। ਇਹ ਅੱਗੋਂ ਟਰੈਕਟਰ ਆਈ ਜਾਂਦਾ ਜੌਂਡੀਅਰ, ਕਰਦਾ ਕਮਾਲ। ਮਗਰ ਪਤਾ ਨਹੀਂ ਕੀ ਪਾਇਆ, ਮਗਰ ਟਰਾਲੀ ਪਾਈ ਹੈ। ਇਹ ਚੱਲੇ ਹੋਣੇ ਬਾਈ ਸਟੈਟੀ 'ਚ ਖਾਦ ਖੂਦ ਲੈਣ, ਕਿਉਂਕਿ ਹੁਣ ਯੂਰੀਆ ਦਾ ਕੰਮ ਚੱਲਣਾ, ਲੋਕਾਂ ਨੇ ਕੋਰ ਭਿਉਣ ਤੋਂ ਪਹਿਲਾਂ ਪਾਉਣੀ ਹੈ, ਸਪਰੇਅ ਕਰਨੀ ਹੈ, ਸਾਰਾ ਕੁਝ ਕਰਨਾ ਹੈ। ਠੀਕ ਹੈ। ਆ ਯਾਰ, ਮੈਨੂੰ ਤਾਂ ਸਾਡਾ ਰਿਸ਼ਤੇਦਾਰ ਲੱਗਦਾ ਸੀਗਾ ਗੁਲਾਬ, ਸ਼ਾਇਦ ਗੱਡੀ ਉੱਦਾਂ ਦੀ ਹੈ ਤਾਂ ਭੁਲੇਖਾ ਪਿਆ, ਪਰ ਮੈਨੂੰ ਲੱਗਦਾ ਵੀ ਉਹੀ ਹੋਊਗਾ, ਸ਼ੱਕ ਨਹੀਂ, ਯਕੀਨ ਹੀ ਹੈ। ਆ ਸਾਰਾ ਆ ਬਾਈ ਹੋਰੀਂ ਲੱਕੜਾਂ ਲੱਦੀ ਜਾਂਦੇ ਚਰਾਉਣ ਵਾਸਤੇ। ਸਿਰਾ ਗੱਲਬਾਤ ਆ ਕੰਮ। ਮੱਝਾਂ ਬੰਨ੍ਹੀਆਂ ਹੋਈਆਂ ਲੋਕਾਂ ਦੀਆਂ, ਧੁੱਪ ਸੇਕੀ ਜਾਂਦੇ ਆ ਬਾਈ ਹੋਰੀਂ, ਕਿਉਂਕਿ ਠੰਡ ਆ ਗਈ ਨਾ ਹੁਣ, ਧੁੱਪ ਸੇਕਣੀ ਵੀ ਜ਼ਰੂਰੀ ਹੈ। ਆਪਣੇ ਉਹ ਖੜੀ, ਉਹ ਖੜੀ। ਇੱਕ ਉਹ ਟਰੈਕਟਰ ਖੜਾ, ਇੱਕ ਉਹ ਖੜਾ, ਇੱਕ ਭਰੀ ਜਾਂਦਾ। ਆਹ ਤਿੰਨ ਚਾਰ ਭਰ ਕੇ ਤੁਰੇ ਆ। ਇੱਕ ਉਹ ਆ ਗਿਆ ਭਰ ਕੇ, ਇੱਕ ਆ ਗਿਆ, ਇੱਕ ਆ ਗਿਆ। ਲਓ ਜੀ, ਕਰ ਦੋ ਮੇਰਾ ਭਰਾ ਦੱਬ ਕੇ ਸ਼ੇਅਰ ਤੇ ਲਾਇਓ, ਲਾਇਓ ਨਾ ਢੇਰ। ਆਪਾਂ ਗਾਂਹ ਵੀ ਆਇਆ ਕਰਾਂਗੇ ਲਾਈਵ। ਕਰ ਦੋ ਫੁੱਲ ਸਪੋਰਟ। ਧੰਨਵਾਦ।